ਇੱਕ ਦੂਜੇ ਤੋਂ ਜੈਲਸ ਕਰਨ ਦੀ ਬਜਾਏ, ਇੱਕ ਦੂਜੇ ਨੂੰ ਹੇਟ ਕਰਨ ਦੀ ਬਜਾਏ ਮਦਦ ਕਰੀਏ। ਮਰੀਜ਼ ਬਹੁਤ ਜ਼ਿਆਦਾ ਨੇ ਤੇ ਡੋਨੇਸ਼ਨ ਕਰਨ ਵਾਲੇ ਬਹੁਤ ਘੱਟ ਨੇ। ਤਾਂ ਦੁਨੀਆ 'ਚ ਇਕਲੌਤੀ ਐਨਜੀਓ ਹੈ ਜਿਹੜੀ ਬਿਨ ਨਾਗਾ ਪਿਛਲੇ ਨੌਂ ਸਾਲਾਂ ਤੋਂ ਰੋਜ਼ ਲੋਕਾਂ ਨੂੰ ਮਿਲ ਰਹੀ ਹੈ, ਦੁਨੀਆ 'ਚ ਇਕਲੌਤੀ, ਕਿਉਂਕਿ ਸਾਡੇ ਕੋਲ ਰੋਜ਼ ਸੌ ਸੌ ਡੇਢ ਡੇਢ ਸੌ ਮਰੀਜ਼ ਇੰਨੀਆਂ ਉਮੀਦਾਂ ਦੇ ਨਾਲ ਆ ਰਿਹਾ ਕਿ ਜਿਹੜੀਆਂ ਉਮੀਦਾਂ ਤੇ ਖਰੇ ਉਤਰਨਾ ਮੇਰੇ ਇਕੱਲੇ ਲਈ ਜਾਂ ਮੇਰੀ ਟੀਮ ਲਈ ਪੋਸੀਬਲ ਨਹੀਂ ਹੈਗਾ। ਮੈਨੂੰ ਨਹੀਂ ਲੱਗਦਾ ਇਨਸਾਨ ਹੋਣ ਦੇ ਨਾਤੇ ਤੁਹਾਨੂੰ ਆ ਵੀਡੀਓ 'ਚ ਰੋਂਦੀ ਭੈਣ ਚੰਗੀ ਲੱਗ ਰਹੀ ਹੋਏਗੀ, ਪਰ ਜੇ ਇਨਸਾਨ ਹੋਣ ਦੇ ਨਾਤੇ ਅੰਦਰ ਦਰਦ ਹੋ ਰਿਹਾ ਨਾ ਮਰੀਜ਼ਾਂ ਨੂੰ ਦੇਖ ਕੇ ਜਿਹੜੇ ਵੀਡੀਓ 'ਚ ਨਾਲ ਨਾਲ ਮੇਰੇ ਚੱਲ ਰਹੇ ਨੇ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੇਅਰ ਵੀ ਮੈਨੂੰ ਮੰਗਤਾ ਬਣ ਕੇ ਤੁਹਾਡੇ ਕੋਲ ਮੰਗਣਾ ਪੈਂਦਾ। ਮੈਂ ਹੈਰਾਨ ਹੋ ਜਾਂਦਾ ਕਿ ਇੱਕ ਐਸੀ ਸੰਸਥਾ ਜਿਹਦੇ ਵਿੱਚ ਓਪਨਲੀ ਮੈਂ ਇਹ ਕਹਿ ਰਿਹਾ ਕਿ ਪੰਜਾਬ 'ਚ ਜੇ ਤੁਸੀਂ ਮੇਰਾ ਸਾਥ ਦੇ ਦਿਓ ਨਾ, ਬੜੀ ਵੱਡੀ ਪੱਧਰ ਤੇ ਨਹੀਂ, ਛੋਟੀ ਜਿਹੀ ਪੱਧਰ ਤੇ, ਤਾਂ ਪੰਜਾਬ 'ਚ ਕੋਈ ਮਰੀਜ਼ ਪੈਸਿਆਂ ਕਰਕੇ ਨਹੀਂ ਮਰੇਗਾ। ਪਰ ਚਲੋ, ਮੈਂ ਹੱਥ ਜੋੜ ਕੇ ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਕਿ Whtsapp channel ਅਸੀਂ ਸ਼ੁਰੂ ਕੀਤਾ। ਇਸ ਐਨਜੀਓ ਬਾਰੇ ਜਾਂ ਮੇਰੇ ਬਾਰੇ ਹਰ ਜਾਣਕਾਰੀ ਸਭ ਤੋਂ ਪਹਿਲਾਂ ਐਕਸਕਲੂਸਿਵਲੀ ਲੈਣ ਲਈ ਆ Whtsapp channel ਦਾ ਲਿੰਕ ਮੈਂ ਪਾਇਆ ਇਸ ਵੀਡੀਓ ਦੇ ਉੱਪਰ, ਉਹਨੂੰ ਸਬਸਕ੍ਰਾਈਬ ਕਰ ਲਓ। Whtsapp channel ਦੇ ਵਿੱਚ ਅਸੀਂ ਸਾਰੇ ਤਰ੍ਹਾਂ ਦੀਆਂ ਵੀਡੀਓਜ਼, ਕਿਹੜੇ ਪੇਸ਼ੈਂਟ ਦੀ ਹੈਲਪ ਹੋ ਗਈ, ਕਿਹਦੀ ਨਹੀਂ ਹੋਈ, ਜਾਂ ਮੇਰੇ ਰਿਲੇਟਡ ਜਾਂ ਇਸ ਐਨਜੀਓ ਬਾਰੇ ਕੋਈ ਵੀ ਰਿਲੇਟਡ ਜਾਣਕਾਰੀ ਆ, ਉਸ ਗਰੁੱਪ ਦੇ ਵਿੱਚ ਪਾਵਾਂਗੇ। ਕਮੈਂਟਾਂ 'ਚ ਵੀ ਮੈਂ ਲਿੰਕ ਪਾ ਦਿੰਦਾ Whtsapp channel ਦਾ, ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਵੀ ਪਾ ਦਿੰਦਾ, ਉਹਨੂੰ ਸਭ ਤੋਂ ਪਹਿਲਾਂ ਜਾ ਕੇ ਜਰੂਰ ਸਾਰੇ ਫੋਲੋ ਕਰ ਲਓ। ਮੈਂ ਧੰਨਵਾਦ ਕਰਦਾ ਜਿਹੜੇ ਜਿਹੜੇ ਵੀਰ ਭੈਣ ਮਾਵਾਂ ਸਾਡੀਆਂ ਵੀਡੀਓਜ਼ ਲਾਈਕ ਕਰਦੀਆਂ ਨੇ, ਕਮੈਂਟ ਕਰਦੀਆਂ ਨੇ, ਸ਼ੇਅਰ ਕਰਦੀਆਂ ਨੇ, ਕਿਉਂਕਿ ਸਾਡੇ ਕੋਲ ਰੋਜ਼ ਸੌ ਸੌ ਡੇਢ ਡੇਢ ਸੌ ਮਰੀਜ਼ ਇੰਨੀਆਂ ਉਮੀਦਾਂ ਦੇ ਨਾਲ ਆ ਰਿਹਾ ਕਿ ਜਿਹੜੀਆਂ ਉਮੀਦਾਂ ਤੇ ਖਰੇ ਉਤਰਨਾ ਮੇਰੇ ਇਕੱਲੇ ਲਈ ਜਾਂ ਮੇਰੀ ਟੀਮ ਲਈ ਪੋਸੀਬਲ ਨਹੀਂ ਹੈਗਾ। ਇਹ ਸਾਰਾ ਕੁਝ ਕਰਨ ਦੇ ਲਈ ਤੁਹਾਡਾ ਸਾਥ ਚਾਹੀਦਾ। ਹੁਣ ਸਾਰਿਆਂ ਨੇ ਬੜੀ ਸ਼ਾਬਾਸ਼ੀ ਦਿੱਤੀ ਮੈਨੂੰ ਕਿ ਪੰਜਾਬ ਦਾ ਪਹਿਲਾ ਐਡਾ ਵੱਡਾ ਕੈਂਪ ਤੁਸੀਂ ਲਾਇਆ, ਤਿੰਨ ਹਜ਼ਾਰ ਤੋਂ ਵੱਧ ਮਰੀਜ਼ ਆ ਗਿਆ, ਜਿਹਦੇ ਵਿੱਚ ਤਕਰੀਬਨ ਡੇਢ ਸੌ ਮਰੀਜ਼ਾਂ ਦਾ ਆਪਰੇਸ਼ਨ ਵੀ ਹੋ ਚੁੱਕਾ ਹੈ, ਦੋ ਢਾਈ ਸੌ ਮਰੀਜ਼ਾਂ ਦੇ ਟੈਸਟ ਹੋ ਚੁੱਕੇ ਨੇ, ਬਾਕੀ ਚਾਰ ਪੰਜ ਸੌ ਮਰੀਜ਼ਾਂ ਦੀ ਦਵਾਈਆਂ ਚੱਲ ਰਹੀਆਂ ਨੇ। ਹੁਣ ਸੌ ਡੇਢ ਸੌ ਆਪਰੇਸ਼ਨ ਐਸੇ ਨਿਕਲੇ ਨੇ ਜਿਨ੍ਹਾਂ 'ਚ ਹੁਣ ਤੁਹਾਡੇ ਸਾਥ ਦੀ ਮੈਨੂੰ ਬਹੁਤ ਲੋੜ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚੋਂ, ਵੱਖ-ਵੱਖ ਸ਼ਹਿਰਾਂ 'ਚੋਂ ਲੋਕ ਬੜੀ ਦੂਰੋਂ ਦੂਰੋਂ ਸਾਡੇ ਕੋਲ ਇੱਕ ਉਮੀਦ ਨਾਲ ਹੈਲਪ ਲੈਣ ਲਈ ਆ ਰਹੇ ਨੇ। ਤੇ ਤੁਸੀਂ ਜਾਣਦੇ ਹੀ ਹੋ ਕਿ ਸਾਡੀ ਟੀਮ ਸਭ ਤੋਂ ਪਹਿਲਾਂ ਕੋਸ਼ਿਸ਼ ਕਰਦੀ ਹੈ ਕਿ ਜਿਹੜਾ ਮਰੀਜ਼ ਸਾਡੇ ਕੋਲ ਆਉਂਦਾ ਹੈ ਸਰਕਾਰੀ ਸਕੀਮ ਦੇ ਨਾਲ, ਭਾਵੇਂ ਉਹ ਸਟੇਟ ਸਟੇਟ ਸਰਕਾਰ ਦੀ ਕੋਈ ਸਕੀਮ ਹੈ ਜਾਂ ਸੈਂਟਰਲ ਸਰਕਾਰ ਦੀ ਕੋਈ ਸਕੀਮ ਹੈ, ਸਰਕਾਰੀ ਸਕੀਮ ਦੇ ਨਾਲ ਉਹਦਾ ਇਲਾਜ ਫ੍ਰੀ ਕਰਾਇਆ ਜਾਵੇ। ਪਰ ਫਿਰ ਵੀ ਜੇ ਕੋਈ ਸਰਕਾਰੀ ਸਕੀਮ ਉਸ ਮਰੀਜ਼ ਤੇ ਲਾਗੂ ਨਹੀਂ ਹੁੰਦੀ, ਫਿਰ ਸਾਨੂੰ ਮਜਬੂਰਨ ਜਿਹੜੇ ਉਸ ਮਰੀਜ਼ ਵਾਸਤੇ ਪੈਸੇ ਇਕੱਠੇ ਕਰਨੇ ਪੈਂਦੇ ਨੇ। ਤੇ ਤੁਸੀਂ ਜਾਣਦੇ ਹੀ ਹੋ ਕਿ ਸਾਡੀ ਐਨਜੀਓ ਦਾ ਕੋਈ ਆਨਲਾਈਨ ਖਾਤਾ ਜਾਂ ਕੋਈ ਪੇਟੀਐਮ ਖਾਤਾ, ਗੂਗਲ ਪੇ ਨਹੀਂ ਹੈਗਾ। ਉਹ ਸਾਡੀਆਂ ਮਜਬੂਰੀਆਂ ਮੈਂ ਬੜੀ ਵਾਰੀ ਸਾਂਝੀਆਂ ਕੀਤੀਆਂ ਨੇ। ਮੈਂ ਨਹੀਂ ਚਾਹੁੰਦਾ ਕਿ ਦਾਨ ਦੀ ਕਿਸੇ ਤਰੀਕੇ ਨਾਲ ਵੀ ਕੋਈ ਦੁਰਵਰਤੋਂ ਹੋਵੇ, ਪਰ ਜੇ ਤੁਸੀਂ ਦਿਲੋਂ ਚਾਹੁੰਦੇ ਹੋ ਕਿ ਪੰਜਾਬ ਦਾ ਭਲਾ ਹੋਵੇ, ਸਾਢੇ ਬਾਰਾਂ ਹਜ਼ਾਰ ਪੰਜਾਬ ਦਾ ਪਿੰਡ ਹੈ, ਹਰ ਪਿੰਡ ਦੇ ਵਿੱਚੋਂ ਸੌ ਤੋਂ ਵੱਧ ਐਨ ਆਰ ਆਈ ਬਾਹਰ ਗਿਆ ਹੋਇਆ। ਤੇ ਮੇਰੀ ਐਨ ਆਰ ਆਈਆਂ ਨੂੰ ਵੀ ਬੇਨਤੀ ਆ, ਆਲਦੋ ਐਨ ਆਰ ਆਈ ਸਾਥ ਵੀ ਬੜੀ ਵੱਡੀ ਪੱਧਰ ਤੇ ਦੇ ਰਹੇ ਨੇ, ਇਹ ਗੱਲ ਨਹੀਂ ਹੈਗੀ ਕਿ ਐਨ ਆਰ ਆਈ ਸਾਥ ਨਹੀਂ ਦੇ ਰਹੇ, ਪਰ ਕਿਤੇ ਨਾ ਕਿਤੇ ਹਜੇ ਵੀ ਕੁਝ ਲੋਕਾਂ ਦਾ ਦਾਨ ਗਲਤ ਪਾਸੇ ਜਾ ਰਿਹਾ। ਮੈਂ ਇਸ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਬੜੇ ਬਜ਼ੁਰਗ ਮਾਵਾਂ ਤੇ ਭੈਣਾਂ ਤੇ ਬਜ਼ੁਰਗ ਬਾਪ ਬੜੇ ਐਦਾਂ ਦੇ ਨੇ ਜਿਹੜੇ ਸਾਡੇ ਕੋਲ ਆ ਰਹੇ ਨੇ, ਕੋਈ ਮਾਛੀਵਾੜੇ ਤੋਂ ਆ ਰਿਹਾ, ਕੋਈ ਸੰਗਰੂਰ ਤੋਂ ਆ ਰਿਹਾ, ਕੋਈ ਬਠਿੰਡੇ ਤੋਂ, ਕੋਈ ਬਰਨਾਲੇ ਤੋਂ। ਮਤਲਬ ਮੈਨੂੰ ਲੱਗਦਾ ਕਿ ਭਾਰਤ ਦੇਸ਼ ਦਾ ਕੋਈ ਐਸਾ ਸਟੇਟ ਨਹੀਂ ਹੈਗਾ ਜਾਂ ਕੋਈ ਐਸਾ ਸ਼ਹਿਰ ਨਹੀਂ ਹੈਗਾ ਜਿੱਥੋਂ ਸਾਡੇ ਕੋਲ ਮਰੀਜ਼ ਨਹੀਂ ਆ ਰਹੇ। ਮੈਂ ਇਸ ਵੀਡੀਓ ਰਾਹੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਕਿ ਮਰੀਜ਼ ਜਿਨ੍ਹਾਂ ਦਾ ਇਲਾਜ ਨਹੀਂ ਹੋ ਪਾ ਰਿਹਾ, ਜਿਨ੍ਹਾਂ ਦੇ ਚੂਲੇ ਟੁੱਟੇ ਨੇ, ਗੋਡੇ ਪੈਣ ਵਾਲੇ ਨੇ ਜਾਂ ਕੋਈ ਪੱਥਰੀਆਂ ਰਸੌਲੀਆਂ ਦੀ ਦਿੱਕਤ ਹੈ, ਮਰੀਜ਼ ਤਾਂ ਸਾਡੇ ਕੋਲ ਸੰਪਰਕ ਕਰ ਹੀ ਰਹੇ ਨੇ। ਮੇਰੀ ਦਾਨੀਆਂ ਨੂੰ ਬੇਨਤੀ ਹੈ, ਡੋਨੇਸ਼ਨ ਕਰਨ ਵਾਲਿਆਂ ਨੂੰ, ਕਿ ਤੁਸੀਂ ਵੀ ਜ਼ਰੂਰ ਆਓ। ਹੈਰਾਨਗੀ ਦੀ ਗੱਲ ਹੈ ਕਿ ਸਾਡੇ ਕੋਲ ਰੋਜ਼ ਸ਼ਾਮ ਨੂੰ ਉੱਥੇ ਜਿੱਥੇ ਸੇਵਾ ਹੁੰਦੀ ਹੈ, ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ, ਸੱਤ ਤੋਂ ਨੌਂ, ਉੱਥੇ ਮਰੀਜ਼ ਵੀ ਆਉਂਦੇ ਨੇ ਤੇ ਡੋਨਰ ਵੀ ਆ ਰਹੇ ਨੇ, ਪਰ ਮਰੀਜ਼ ਬਹੁਤ ਜ਼ਿਆਦਾ ਨੇ ਤੇ ਡੋਨੇਸ਼ਨ ਕਰਨ ਵਾਲੇ ਬਹੁਤ ਘੱਟ ਨੇ। ਮੈਂ ਇਸ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਸਾਡੇ ਕੋਲ ਨਾ ਕੋਈ ਧਰਮ ਬੈਰੀਅਰ ਨਹੀਂ ਹੈ। ਸਾਡੀ ਉਸ ਲੋਕੇਸ਼ਨ ਤੇ ਨਾ ਜਾਤ ਪੁੱਛੀ ਜਾਂਦੀ, ਨਾ ਧਰਮ ਪੁੱਛਿਆ ਜਾਂਦਾ, ਨਾ ਉਹਦਾ ਕੋਈ ਇਲਾਕਾ ਪੁੱਛਿਆ ਜਾਂਦਾ ਤੇ ਨਾ ਉਹਦਾ ਕੋਈ ਗੋਤ ਪੁੱਛਿਆ ਜਾਂਦਾ। ਸਿਰਫ ਇੱਕ ਇਨਸਾਨ ਦੇ ਬੱਚੇ ਸਮਝ ਕੇ ਸਭ ਨੂੰ ਉੱਥੇ ਦੇਖਿਆ ਜਾਂਦਾ। ਤੇ ਮੈਨੂੰ ਲੱਗਦਾ ਕਿ ਬਹੁਤ ਬੱਚੇ ਐਨ ਆਰ ਆਈ ਐਸੇ ਨੇ ਜਿਹੜੇ ਆਪਣੇ ਦੋਸਤਾਂ ਰਾਹੀਂ, ਵਿਸ਼ਵਾਸ ਵਾਲੇ ਦੋਸਤਾਂ ਰਾਹੀਂ, ਵਿਸ਼ਵਾਸ ਵਾਲੇ ਰਿਸ਼ਤੇਦਾਰਾਂ ਰਾਹੀਂ ਇੱਥੇ ਸੇਵਾ ਭੇਜ ਸਕਦੇ ਨੇ। ਇਹ ਵੀਡੀਓ ਬਣਾਉਣ ਦਾ ਵੀ ਮੇਰਾ ਇੱਕ ਮਕਸਦ ਮੇਨ ਇਹੀ ਹੈ ਕਿ WhatsApp channel ਸਾਡਾ ਜਿਹੜਾ ਬਣ ਚੁੱਕਾ ਹੈ Anmol Kwatra ਦੇ ਨਾਮ ਤੋਂ, ਉਹਨੂੰ ਸਬਸਕ੍ਰਾਈਬ ਕਰ ਲਓ, ਉਹਨੂੰ ਲਾਈਕ ਕਰ ਲਓ WhatsApp ਤੇ ਆ ਮੈਂ ਲਿੰਕ ਉੱਪਰ ਪਾਇਆ ਹੋਇਆ ਵੀਡੀਓ ਦੇ, ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਬੜੀਆਂ ਉਮੀਦਾਂ ਨਾਲ ਲੋਕ ਜਦੋਂ ਆ ਕੇ ਉੱਥੇ ਰੋਂਦੇ ਨੇ ਨਾ, ਮੈਂ ਸਿਰਫ ਇੱਕੋ ਗੱਲ ਕਹਿਣਾ ਹੁੰਦਾ, ਜੇ ਤੁਸੀਂ ਕਿਸੇ ਦਾ ਦੁੱਖ ਸਮਝਣਾ ਹੈ ਨਾ ਤਾਂ ਉਹਨੂੰ ਆਪਣੇ ਤੇ ਲਾ ਕੇ ਦੇਖ ਲਓ ਕਿ ਸਾਡੀ ਮਾਂ ਬਿਮਾਰ ਹੋ ਜਾਵੇ, ਸਾਡਾ ਪਿਓ ਬਿਮਾਰ ਹੋ ਜਾਵੇ, ਸਾਡੇ ਬੱਚੇ ਬਿਮਾਰ ਹੋ ਜਾਣ ਤੇ ਦਵਾਈ ਜੋਗੇ ਪੈਸੇ ਨਾ ਹੋਣ ਤਾਂ ਸਾਡੇ ਦਿਲ ਤੇ ਕੀ ਬੀਤੇਗੀ। ਬਾਈ ਜੀ, ਦੁਨੀਆ ਸਾਨੂੰ ਵਧੀਆ ਨਹੀਂ ਲੱਗੇਗੀ। ਅਸੀਂ ਬਾਰ-ਬਾਰ ਰੱਬ ਅੱਗੇ ਅਰਦਾਸ ਕਰਾਂਗੇ, ਰੱਬਾ ਮਿਹਰ ਕਰ, ਰੱਬਾ ਮਿਹਰ ਕਰ। ਫਿਰ ਰੱਬ ਸਿੱਧੀ ਮਿਹਰ ਤਾਂ ਕਰਦਾ ਨਹੀਂ, ਇਹ ਦੁਨੀਆ ਉਹਨੇ ਰਚਾਈ ਹੈ, ਕਿਸੇ ਨਾ ਕਿਸੇ ਦੇ ਜ਼ਰੀਏ ਕੋਈ ਨਾ ਕੋਈ ਤੁਹਾਡੀ ਹੈਲਪ ਹੁੰਦੀ ਹੈ। ਤਾਂ ਮੈਂ ਇਸ ਵੀਡੀਓ ਰਾਹੀਂ ਵੀ ਬੇਨਤੀ ਕਰਨਾ ਚਾਹੁੰਦਾ ਕਿ ਜੇ ਕੋਈ ਪੰਜਾਬ 'ਚ ਆਪਣਾ ਇਲਾਜ ਪੈਸਿਆਂ ਪੱਖੋਂ ਨਹੀਂ ਕਰਾ ਸਕਦਾ ਤਾਂ ਸਾਡੇ ਨੰਬਰਾਂ ਤੇ, ਵੀਡੀਓ ਦੇ ਉੱਪਰ ਨੰਬਰ ਵੀ ਦਿੱਤਾ ਹੋਇਆ, ਮੈਂ ਬੋਲ ਵੀ ਦਿੰਦਾ, seven eight eight nine one six eight eight four nine। ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਜੇ ਕੋਈ ਵੀਰ ਡਾਇਰੈਕਟ ਗੱਲ ਮੇਰੇ ਤੱਕ ਪਹੁੰਚਾਉਣਾ ਚਾਹੁੰਦਾ, ਕੋਈ ਮੇਰੀ ਟੀਮ ਨੂੰ ਕੋਈ ਸਲਾਹ ਦੇਣਾ ਚਾਹੁੰਦਾ, ਕੋਈ ਆਪਣੀ ਡੋਨੇਸ਼ਨ ਕਨਫਰਮ ਕਰਨਾ ਚਾਹੁੰਦਾ, ਕਿਉਂਕਿ ਹੁਣ ਨਾ ਇਹ ਐਨਜੀਓ ਬਹੁਤ ਵੱਡੀ ਹੋ ਰਹੀ ਹੈ। ਆਲਦੋ ਇਸ ਐਨਜੀਓ ਦੇ ਬਹੁਤ ਟੀਮ ਮੈਂਬਰ ਨੇ ਤੇ ਕੁਝ ਅਸਲ 'ਚ ਹੈਗੇ ਵੀ ਨੇ ਤੇ ਕੁਝ ਹੋਣ ਦਾ ਸਿਰਫ ਦਿਖਾਵਾ ਕਰਦੇ ਨੇ, ਪਰ ਉਹ ਹੈ ਨਹੀਂ। ਜਿਹਦਾ ਮੇਰਾ ਨਾਮ ਵਰਤ ਲਿਆ ਜਾਂ Ek Zaria ਦਾ ਨਾਮ ਵਰਤ ਲਿਆ, ਪਰ ਅੰਦਰੋਂ ਮੈਨੂੰ ਪਤਾ ਹੁੰਦਾ ਕਿ ਇਹ ਬੰਦਾ ਕਾਬਲ ਹੈ ਨਹੀਂ। ਮੈਂ ਡੋਨੇਸ਼ਨ ਕਰਨ ਵਾਲਿਆਂ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਕਿ ਆਪਣੀ ਡੋਨੇਸ਼ਨ ਮੇਰੇ ਕੋਲੋਂ ਜ਼ਰੂਰ ਕਨਫਰਮ ਕਰਿਆ ਕਰੋ, ਔਰ ਉਹ ਕਨਫਰਮ ਕਰਨ ਲਈ ਮੈਂ ਜਲਦੀ ਇੱਕ ਹੈਲਪਲਾਈਨ ਨੰਬਰ ਜਿਹੜਾ ਪਰਸਨਲੀ ਮੈਂ ਹੀ ਚਲਾਉਂਗਾ। ਤੁਸੀਂ ਆਪਣੀ ਐਨਜੀਓ, ਸਪੋਜ਼ ਤੁਸੀਂ ਚੰਡੀਗੜ੍ਹ 'ਚ ਡੋਨੇਸ਼ਨ ਕੀਤੀ, ਤੁਸੀਂ ਹੁਣ ਕਨਫਰਮ ਕਰਨਾ ਹੈ ਕਿ ਇਹ ਕਿੱਥੇ ਗਈ, ਕਿਹਨੂੰ ਗਈ, ਗਈ ਵੀ ਕਿ ਨਹੀਂ ਗਈ। ਉਹਨੂੰ ਰੀਕਨਫਰਮ ਕਰਨ ਲਈ, ਉਹਨੂੰ ਚੈੱਕ ਕਰਨ ਲਈ ਤੁਸੀਂ ਮੈਨੂੰ WhatsApp ਕਰੋ। ਜੇ ਮੇਰੇ ਖਿਲਾਫ ਕੋਈ ਗੱਲ ਹੈ, ਕੋਈ ਤੁਹਾਨੂੰ ਲੱਗਦਾ ਕਿ ਸ਼ਾਇਦ ਮੈਂ ਕਿਸੇ ਡੋਨੇਸ਼ਨ ਦੇ ਮਾਮਲੇ 'ਚ ਕੋਈ ਗਲਤੀ ਕਰ ਲਈ ਜਾਂ ਮੈਂ ਕੋਈ ਪੈਸੇ ਖਾ ਲਏ ਜਾਂ ਕੋਈ ਕੋਈ ਹੈਗੀ ਲੂਪ ਹੋਲ, ਤੁਸੀਂ ਮੇਰੇ ਟੀਮ ਮੈਂਬਰਾਂ ਨੂੰ ਕੰਟੈਕਟ ਕਰੋ, ਕਿਉਂਕਿ ਅਸੀਂ ਸਾਰੇ ਟੀਮ ਮੈਂਬਰ ਆਪਸ 'ਚ ਇੱਕ ਸੇਵਾ ਦੇ ਤੌਰ ਤੇ ਜੁੜੇ ਹੋਏ ਹਾਂ। ਕੋਈ ਅਸੀਂ ਇੱਕੋ ਘਰਾਣੇ 'ਚੋਂ ਨਹੀਂ ਹੈਗੇ, ਇੱਕੋ ਜਾਤਾਂ 'ਚੋਂ ਨਹੀਂ ਹੈਗੇ, ਇੱਕੋ ਧਰਮ 'ਚੋਂ ਨਹੀਂ ਹੈਗੇ, ਵੱਖ-ਵੱਖ ਧਰਮਾਂ ਦੇ ਟੀਮ ਮੈਂਬਰ ਨੇ, ਵੱਖ-ਵੱਖ ਜਾਤੀਆਂ ਦੇ ਨੇ, ਸਾਰੇ ਸੋਸ਼ਲ ਮੀਡੀਆ ਤੋਂ ਹੀ ਜੁੜੇ ਨੇ। ਸਾਡਾ ਸਾਰਿਆਂ ਦਾ ਇੱਕੋ ਮਕਸਦ ਹੈ ਕਿ ਸੇਵਾ ਹੋਵੇ, ਤਾਂ ਉਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਆ ਜਿਹੜੇ ਮਰੀਜ਼ ਤੁਸੀਂ ਰੋਂਦੇ ਕੁਰਲਾਉਂਦੇ ਵੀਡੀਓ 'ਚ ਦੇਖ ਰਹੇ ਹੋ, ਬੜੀਆਂ ਉਮੀਦਾਂ ਨਾਲ ਆਉਂਦੇ ਦੇਖ ਰਹੇ ਹੋ, ਇਹਨਾਂ ਦੀ ਤੰਦਰੁਸਤੀ ਲਈ ਅਰਦਾਸ ਵੀ ਕਰਿਓ। ਤੇ ਦੁਨੀਆ ਦੀ ਪਹਿਲੀ, ਪੂਰੇ ਦੁਨੀਆ ਦੀ ਪਹਿਲੀ ਐਸੀ ਐਨਜੀਓ ਜਿਹੜੀ ਤਿੰਨ ਸੌ ਪੈਂਹਠ ਦਿਨ, ਜੇ ਕਿਤੇ ਵਰਲਡ ਰਿਕਾਰਡ ਬਣੇ ਨਾ ਜਾਂ ਗਿਨੀਸ ਵਰਲਡ ਰਿਕਾਰਡ ਦੇ ਵਿੱਚ ਰਿਕਾਰਡ ਦਰਜ ਹੋਵੇ, ਤਾਂ ਦੁਨੀਆ 'ਚ ਇਕਲੌਤੀ ਐਨਜੀਓ ਹੈ ਜਿਹੜੀ ਬਿਨ ਨਾਗਾ ਪਿਛਲੇ ਨੌਂ ਸਾਲਾਂ ਤੋਂ ਰੋਜ਼ ਲੋਕਾਂ ਨੂੰ ਮਿਲ ਰਹੀ ਹੈ। ਦੁਨੀਆ 'ਚ ਇਕਲੌਤੀ ਪਹਿਲੀ, ਜਿਨ੍ਹਾਂ ਨੂੰ ਪਬਲਿਕ ਡੀਲਿੰਗ ਦਾ ਟਾਈਮ ਉੱਥੇ ਰੋਜ਼ ਸੱਤ ਤੋਂ ਨੌਂ ਰੋਜ਼ ਮਿਲਿਆ ਜਾਂਦਾ, ਇੱਕ ਵੀ ਛੁੱਟੀ ਨਹੀਂ ਕੀਤੀ ਇਹਨਾਂ ਨੇ ਨੌਂ ਸਾਲਾਂ ਦੇ ਵਿੱਚ। ਤਾਂ ਇਹ ਵਰਲਡ ਰਿਕਾਰਡ ਬਣ ਸਕਦਾ ਜੇ ਅਸੀਂ ਗਿਨੀਸ ਵਰਲਡ ਰਿਕਾਰਡ ਦੇ ਵਿੱਚ ਇਹਨੂੰ ਦਰਜ ਕਰਾਈਏ। ਪਰ ਚਲੋ ਸਾਡਾ ਵਰਲਡ ਰਿਕਾਰਡ ਉੱਪਰ ਬਣ ਰਿਹਾ, ਸਾਨੂੰ ਦੁਨਿਆਵੀ ਵਰਲਡ ਰਿਕਾਰਡ ਬਣਾਉਣ ਦੀ ਕੋਈ ਲੋੜ ਨਹੀਂ। ਮੈਂ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ, ਆਪਣੇ ਪਿੰਡਾਂ ਦੇ ਮਰੀਜ਼ ਲੈ ਕੇ ਆਓ ਸਾਡੇ ਕੋਲ। ਕਈ ਵਾਰ ਸਾਡੇ ਕੋਲ ਐਸੇ ਮਰੀਜ਼ ਆਉਂਦੇ ਨੇ ਜਿਨ੍ਹਾਂ ਦਾ ਇਲਾਜ ਸਰਕਾਰ ਵੱਲੋਂ ਹੀ ਫ੍ਰੀ ਹੋਣਾ ਹੁੰਦਾ, ਪਰ ਉਹਨਾਂ ਨੂੰ ਕੋਈ ਗਾਈਡ ਨਹੀਂ ਕਰ ਪਾ ਰਿਹਾ। ਇੱਕ ਵਧੀਆ ਗਾਈਡੈਂਸ ਦੇ ਨਾਲ ਉਹਨਾਂ ਦਾ ਇਲਾਜ ਹੋ ਜਾਂਦਾ। ਸਿਰਫ ਇੱਕ ਲੈਕ ਆਫ ਨੌਲੇਜ, ਇੱਕ ਗਾਈਡੈਂਸ ਨਾ ਹੋਣ ਕਰਕੇ ਵਿਚਾਰੇ ਇੰਨੇ ਸਾਲਾਂ ਤੋਂ, ਮਹੀਨਿਆਂ ਤੋਂ ਇਲਾਜ ਤੋਂ ਬਿਨਾਂ ਰੁਲ ਰਹੇ ਨੇ। ਆਓ ਸਾਰੇ ਰਲ ਮਿਲ ਕੇ ਪੰਜਾਬ ਨੂੰ ਬਚਾਈਏ। ਐਟਲੀਸਟ ਪੰਜਾਬ ਦੀ ਧਰਤੀ ਤੇ ਜਾਂ ਪੰਜਾਬ ਤੋਂ ਬਾਹਰ ਵੀ ਦੁਨੀਆ 'ਚ ਕਿਤੇ ਵੀ ਕੋਈ ਬੰਦਾ ਪੈਸਿਆਂ ਪੱਖੋਂ ਨਾ ਮਰੇ, ਕੋਈ ਮਾਂ ਐਸੀ ਨਾ ਘਰੇ ਬੈਠੀ ਰਵੇ ਕਿ ਮੇਰਾ ਜਵਾਨ ਪੁੱਤ ਹੈ ਨਹੀਂ, ਜਾਂ ਉਹਦੀਆਂ ਧੀਆਂ ਸੀ ਉਹਦਾ ਵਿਆਹ ਹੋ ਗਿਆ, ਜਾਂ ਜਵਾਨ ਪੁੱਤ ਦੀ ਡੈਥ ਹੋ ਗਈ ਤੇ ਉਹਦੇ ਕੋਲ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਕੋਈ ਇੱਦਾਂ ਦਾ ਨਾ ਹੋਵੇ। ਰਲ ਮਿਲ ਕੇ ਆਪਾਂ ਇਕੱਠੇ ਮਦਦ ਕਰੀਏ, ਇੱਕ ਦੂਜੇ ਤੋਂ ਜੈਲਸ ਕਰਨ ਦੀ ਬਜਾਏ, ਇੱਕ ਦੂਜੇ ਨੂੰ ਹੇਟ ਕਰਨ ਦੀ ਬਜਾਏ ਮਦਦ ਕਰੀਏ। ਤੇ ਆਓ ਮੇਰਾ ਸਾਥ ਦਿਓ, Ek Zaria ਫਾਊਂਡੇਸ਼ਨ ਦੇ ਵਿੱਚ ਕੋਈ ਮਰੀਜ਼ ਬਿਨਾਂ ਇਲਾਜ ਤੋਂ ਨਾ ਰਹਿ ਜਾਵੇ। ਤੇ ਸਾਡੇ WhatsApp channel ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਸੋ that ਤੁਹਾਨੂੰ ਅਗਲੀਆਂ ਜਾਣਕਾਰੀਆਂ ਸਾਰੀਆਂ ਉਸ ਗਰੁੱਪ ਦੇ ਵਿੱਚ ਮਿਲਦੀਆਂ ਰਹਿਣ। ਤੇ ਤੁਸੀਂ ਇੱਕ ਇਹ ਵੀ ਬੜੀ ਵੱਡੀ ਸੇਵਾ ਕਰ ਸਕਦੇ ਹੋ, ਘਰੇ ਬੈਠੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ। ਉਹਦੇ ਨਾਲ ਤੁਹਾਡੇ ਇੱਕ ਲਾਈਕ ਦੇ ਨਾਲ ਇਕੱਲਾ ਸਾਨੂੰ ਲਾਈਕ ਨਹੀਂ ਮਿਲਦਾ, ਲਾਈਕ ਕਮੈਂਟ ਦੇ ਕੋਈ ਪੈਸੇ ਨਹੀਂ ਮਿਲਦੇ, ਪਰ ਤੁਹਾਡੇ ਲਾਈਕ ਨਾਲ ਉਹ ਵੀਡੀਓ ਹੋਰ ਲੋਕਾਂ ਤੱਕ ਪਹੁੰਚਦੀ ਹੈ, ਕਮੈਂਟਾਂ ਨਾਲ ਹੋਰ ਲੋਕਾਂ ਤੱਕ ਪਹੁੰਚਦੀ ਹੈ, ਤਾਂ ਉਹਦੇ ਨਾਲ ਮਰੀਜ਼ ਵੀ ਆਉਂਦੇ ਨੇ ਤੇ ਡੋਨਰ ਵੀ ਆਉਂਦੇ। ਬਹੁਤ ਬਹੁਤ ਧੰਨਵਾਦ, thank you.